ਪਹਿਲਾਂ ਤਾਂ ਬਈ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਬਈ, ਆਪਣੇ ਚੈਨਲ ਤੇ 20K subscriber ਹੋ ਗਏ। ਤਾਂ ਬਈ ਤੁਹਾਡੇ ਸਾਰਿਆਂ ਦੇ ਪਿਆਰ ਕਰਕੇ, ਸਪੋਰਟ ਕਰਕੇ ਹਨਾ, ਅੱਜ 20,000 ਤੇ ਪਹੁੰਚੇ ਆਂਗੇ। ਬਾਕੀ ਜਾਨਵਰਾਂ ਬਾਰੇ ਤਾਂ ਤੁਸੀਂ ਜਾਣਦੇ ਹੋ ਹਨਾ ਸਾਰੇ। ਤਾਂ ਅੱਜ ਬਈ ਮੈਂ ਤੁਹਾਨੂੰ ਕਬੂਤਰਾਂ ਦਾ ਸ਼ੌਂਕ ਕਰਵਾ ਦਾਂ ਪਹਿਲਾਂ ਤਾਂ, ਨਾਲੇ ਸਾਰੇ ਨਵੇਂ ਵੀਰ ਆਏ ਨੇ ਜਿਹੜੇ ਚੈਨਲ ਤੇ, ਸਾਰਿਆਂ ਨੂੰ ਪਤਾ ਲੱਗ ਜੂਗਾ, ਸਾਰੇ ਸ਼ੌਂਕ ਕਰ ਲੈਣਗੇ। ਤਾਂ ਕਈ ਸਾਰੇ ਭਾਈਆਂ ਦੇ ਕਮੈਂਟ ਵੀ ਆਉਂਦੇ ਸੀ ਬਈ ਲਾਲ ਕਬੂਤਰ ਦਾ ਸ਼ੌਂਕ ਕਰਵਾ ਦਿਓ। ਤਾਂ ਬਈ ਲਾਲ ਕਬੂਤਰ ਛੱਡੋ, ਅੱਜ ਮੈਂ ਤੁਹਾਨੂੰ ਸਾਰਿਆਂ ਦਾ ਸ਼ੌਂਕ ਕਰਵਾਉਣਾ ਬਈ ਦੁਬਾਰ ਤੋਂ, ਨਾਲੇ ਨਵੇਂ ਬੰਦੇ ਦੇਖ ਲੈਣਗੇ, ਨਾਲੇ ਤੁਸੀਂ ਦੇਖ ਲਿਓ। ਕੀਰਤ, ਗੇਟ ਖੋਲੀ, ਗੇਟ ਖੋਲ, ਜਾਲ ਆ ਗਿਆ ਜਾਲ। ਏ ਚੱਕੋ ਬਈ। ਲਓ ਜੀ, ਹੁਣ ਆਪਾਂ ਕਬੂਤਰ ਬਈ ਫੜਨ ਲੱਗੇ ਆ ਤੇ ਨਾਲੇ ਤੁਹਾਨੂੰ ਸ਼ੌਂਕ ਕਰਵਾਉਣੇ ਆ। ਕਬੂਤਰ ਸ਼ੌਂਕ ਕਰਵਾ ਕੇ ਆਪਾਂ ਜਾਲ 'ਚ ਪਾਈ ਚੱਲਾਂਗੇ। ਲਿਆ ਬਈ, ਕਿਰਤਾ ਲੈ ਕੇ ਆਉਂਦਾਗਾ। ਸਭ ਤੋਂ ਪਹਿਲਾਂ ਕਿਹੜਾ ਲਿਆਇਆਗਾ? ਨਵਾਂ ਕਬੂਤਰ, ਖੱਟੀਆਂ ਅੱਖਾਂ ਦਾ ਕਬੂਤਰ ਆ। ਇਹਦੇ ਲਾਲ ਛਿੰਬ ਨੇ ਬਈ ਸਿਰ ਤੇ ਤੇ ਧੌਣ ਤੇ, ਬਾਕੀ ਜਮਾ ਪਿਓਰ ਚਿੱਟਾ ਗਾ ਕਬੂਤਰ। ਇਹ ਬਹੁਤ ਚੰਗਾ ਗਾ। ਇਹਦੀ ਕਬੂਤਰੀ ਨੇ ਉੱਥੇ ਆਂਡਾ ਧਰਿਆ ਹੋਇਆਗਾ ਗੁਲਾਬੀ ਟੂਸੇ ਵਾਲੀ ਨੇ। ਤਾਂ ਇਹਦੇ ਬੱਚੇ ਵੀ ਦੇਖਾਂਗੇ ਕਿਵੇਂ ਉੱਡਦੇ ਆ ਕਿਵੇਂ ਨਹੀਂ। ਆ ਸੀ ਬਈ ਆਪਣਾ ਲਾਲ ਸਿਰਾ ਕਬੂਤਰ, ਇਹ ਘੱਟ ਲਾਲ ਸਿਰਾ ਹੈਗਾ। ਇੱਕ ਆਪਣੇ ਕੋਲੇ ਲਾਲ ਸਿਰਾ ਹੋਰ ਆ, ਤੁਹਾਨੂੰ ਉਹ ਦਿਖਾਉਂਗਾ ਮੈਂ। ਆ ਆ ਗਿਆ ਬਈ ਆਪਣਾ ਰੱਤਾ। ਦੇਖੋ ਬਈ, ਜਿਹੜੇ ਭਾਈ ਕਮੈਂਟ ਕਰਦੇ ਹੁੰਦੇ ਨੇ ਬਈ ਰੱਤਾ ਬਹੁਤ ਚੰਗਾ ਕਬੂਤਰ ਆ ਯਾਰ, ਰੱਤੇ ਨੂੰ ਉਡਾਓ, ਐਂ ਕਰੋ, ਰੱਤੇ ਦੀ ਉਡਾਰੀ ਬਹੁਤ ਵਧੀਆ, ਤਾਂ ਵਾਕਈ ਬਈ ਇਹਦੇ ਵਿੱਚ ਕੋਈ ਕਮੀ ਨਹੀਂ। ਬਹੁਤ ਸੋਹਣਾ ਬੱਚਾ ਇਹ, ਬਹੁਤ ਘੈਂਟ ਬੱਚਾ ਹੈਗਾ, ਬਹੁਤ ਘੈਂਟ ਬਲੱਡ ਆ। ਜਿੱਥੋਂ ਆਪਾਂ ਇਹਨੂੰ ਉਡਾ ਦਈਏ ਬਈ, ਉੱਥੇ ਹੀ ਆ ਕੇ ਉਤਰਦਾ ਇਹ, ਇਹਦੀ ਇੰਨੀ ਖਾਸੀਅਤ ਆ। ਖੱਟੀਆਂ ਅੱਖਾਂ ਦਾ ਬਈ। ਤਾਂ ਬਾਕੀ ਬਈ ਰਹੀ ਇਹਦੇ ਗੱਲ ਉੱਡਣ ਦੀ, ਕੱਲਾ ਉੱਡਦਾ ਇਹ। ਇਹਦੇ ਨਾਲ ਭਾਵੇਂ ਚਾਰ ਕਬੂਤਰ ਛੱਡ ਦਈਏ, ਭਾਵੇਂ ਪੰਜ, ਇਹਨੇ ਮਾਂ ਦੇ ਸ਼ੇਰ ਨੇ ਜਮਾ ਘਰ ਦੇ ਉੱਤੇ ਉੱਡਣਾ ਗੋਲ ਗੋਲ। ਉਹ ਭਾਵੇਂ ਕਿੱਧਰ ਮਰਜ਼ੀ ਜਾਈ ਜਾਣ, ਇਹਨੂੰ ਕੋਈ ਲੈਣਾ ਦੇਣਾ ਨਹੀਂ। ਇਹ ਬਸ ਘਰ ਦੇ ਉੱਤੇ ਉੱਡਦਾ ਤੇ ਜਿੱਥੋਂ ਉਡਾਈਏ ਉੱਥੇ ਹੀ ਉਤਰਦਾ। ਇਹ ਆਪਣਾ ਰੱਤਾ। ਚਲੋ ਜੀ, ਇਹਨੂੰ ਵੀ ਛੱਡਣ ਲੱਗਿਆ। ਹੁਣ ਆ ਗਿਆ ਬਈ, ਆ ਗਈ ਬਈ ਕਬੂਤਰੀ। ਜਿਹੜਾ ਕਬੂਤਰ ਆਪਾਂ ਸ਼ੁਰੂ ਪਹਿਲ ਤੇ ਅੰਦਰ ਵਾੜਿਆਗਾ, ਇਹ ਉਹਦੀ ਕਬੂਤਰੀ ਆ। ਕਾਲੀ ਨੋਕ ਦੀ, ਖੱਟੀਆਂ ਅੱਖਾਂ ਦੀ, ਪਿਓਰ ਚਿੱਟੀ ਕਬੂਤਰੀ ਆ ਬਈ। ਤਾਂ ਇਹਦੇ ਬੱਚੇ ਦੇਖਣੇ ਆ ਹੁਣ ਕਿਵੇਂ ਉੱਡਦੇ ਆ ਕਿਵੇਂ ਨਹੀਂ। ਆ ਜੋੜੀ ਆਪਾਂ ਨਵੀਂ ਲਿਆਂਦੀ ਆ ਨਾ, ਇਹਦਾ ਹਲੇ ਆਪਾਂ ਨੂੰ ਇੰਨਾ ਪਤਾ ਨਹੀਂ ਹੈਗਾ ਬੱਚਿਆਂ ਦਾ। ਆਹ ਕਬੂਤਰੀ ਵੀ ਨਵੀਂ ਲਿਆਂਦੀ ਆ ਬਈ, ਜਿਹੜੀ ਜੋੜੀ ਮੈਂ ਤੁਹਾਨੂੰ ਦਿਖਾ ਕੇ ਹਟਿਆ ਉਹਨਾਂ ਦੇ ਨਾਲ ਹੀ ਲਿਆਂਦੀ ਸੀ। ਇਹ ਪਿਓਰ ਚਿੱਟੀ ਆ, ਖੱਟੀਆਂ ਅੱਖਾਂ ਦੀ। ਇਹ ਆਪਣੇ ਛੋਟੇ ਚੁੰਝ ਵਾਲੇ ਕਬੂਤਰ ਨਾਲ ਲੱਗੀ ਹੋਈ ਆ। ਉਹ ਕਬੂਤਰ ਵੀ ਤੁਹਾਨੂੰ ਦਿਖਾਵਾਂਗੇ ਜਦੋਂ ਆਇਆ। ਇਹਦੇ ਬੱਚੇ ਵੀ ਆਪਾਂ ਦੇਖਣੇ ਨੇ ਕਿਵੇਂ ਦੇ ਆਉਣਗੇ, ਇਹਨਾਂ ਨੇ ਵੀ ਆਂਡੇ ਧਰੇ ਹੋਏ ਨੇ। ਲਿਆ ਲਿਆ, ਸਹੀ ਕਰਕੇ ਫੜਾਈ, ਪੰਜੇ ਪਿੱਛੇ ਕਰ ਦੇ ਦੋਨੇ, ਛੱਡ ਦੇ। ਆ ਗਈ ਮਿੱਤਰੋ ਗਾਨੀ ਵਾਲੀ ਕਬੂਤਰੀ, ਆਪਣੇ ਖੁੱਡੇ ਦੀ ਕੁਈਨ। ਤਾਂ ਬਈ ਸਾਰੀਆਂ ਕਬੂਤਰੀਆਂ ਦੀ ਰਾਣੀ ਆ ਬਈ ਇਹ। ਸਭ ਤੋਂ ਪਤਲੀ ਧੌਣ ਆ ਬਈ ਇਹਦੀ, ਤੇ ਇਹਦੀਆਂ ਅੱਖਾਂ ਤੁਹਾਨੂੰ ਪਤਾ ਹੀ ਆ। ਆ ਪਿੱਛੇ ਜੇ ਮੈਂ ਇਹਦਾ ਸ਼ੌਂਕ ਕਰਵਾ ਕੇ ਹਟਿਆ ਸੀ ਤੁਹਾਨੂੰ, ਪੱਥਰ ਰੰਗੀ ਅੱਖ ਆ ਇਹਦੀ, ਅੱਧੀ ਕਾਲੀ ਆ ਅੱਧੀ ਪੱਥਰ ਦੀ ਅੱਖ ਆ ਬਈ। ਦੇਖੋ ਇੱਕ ਵਾਰੀ ਇਹਨੂੰ ਮਾੜਾ ਜਿਹਾ ਟਿਕਣ ਦਿਓ।
ਦੇਖੋ ਬਈ, ਆ ਮਿੱਤਰੋ ਇਹਦੀਆਂ ਅੱਖਾਂ ਨੇ। ਤਾਂ ਬਈ ਬਹੁਤ ਸੋਹਣੀ ਕਬੂਤਰੀ ਆ ਤੇ ਇਹਦੇ ਬੱਚੇ ਕਿਆ ਬਾਤ ਹੈ ਯਾਰ, ਜਮਾ ਅੱਗ ਦੀਆਂ ਲਾਟਾਂ ਨੇ, ਬਹੁਤ ਉੱਡਦੇ ਆ ਇਹਦੇ ਬੱਚੇ। ਆਪਣੇ ਕੋਲ ਇਹਨਾਂ ਦਾ ਇੱਕ ਬੱਚਾ ਆ ਗਿਆ, ਉਹ ਬੈਠਾ ਇੱਕ ਬੱਚਾ ਤਕੜਾ ਹੋਈ ਜਾਂਦਾਗਾ ਤੇ ਬਹੁਤ ਸੋਹਣਾ ਉੱਡਿਆ ਕਰੂਗਾ। ਆ ਗਈ ਨਵੀਂ ਕਬੂਤਰੀ, ਇਹ ਬਈ ਖੱਟੀਆਂ ਅੱਖਾਂ ਦੀ ਆ ਤੇ ਹਨਾ ਕਾਲੇ ਪੋਟੇ ਵਾਲੀ। ਤਾਂ ਬਈ ਇਹ ਵੀ ਨਵੀਂ ਲਿਆਂਦੀ ਆ, ਜਿਹੜੀਆਂ ਪਹਿਲਾਂ ਮੈਂ ਤੁਹਾਨੂੰ ਦਿਖਾ ਕੇ ਹਟਿਆ ਤਿੰਨ ਚਾਰ ਕਬੂਤਰ ਨਵੇਂ, ਉਹਨਾਂ ਦੇ ਨਾਲ ਹੀ ਲਿਆਂਦੀ ਸੀ ਇਹ ਵੀ। ਤਾਂ ਇਹਦੇ ਬਾਰੇ ਵੀ ਆਪਾਂ ਨੂੰ ਹਾਲੇ ਕੁਝ ਖਾਸ ਪਤਾ ਨਹੀਂ ਹੈਗਾ। ਇਹਨੂੰ ਵੀ ਆਪਾਂ ਇੱਕ ਵਾਰੀ ਅੰਦਰ ਛੱਡ ਦਿੰਨੇ ਆ। ਆ ਗਿਆ ਮਿੱਤਰੋ ਆਪਣਾ ਲੰਬਾ ਕਬੂਤਰ। ਲੰਬਾ ਕੀ ਕਿਹਾ ਬਈ, ਕੀ ਕਿਹਾ, ਹੱਥ ਤੋਂ ਲੈ ਕੇ ਕੂਹਣੀ ਤੱਕ ਇਹਦੀ ਲੈਂਥ ਆ, ਬਹੁਤ ਲੰਬਾ ਕਬੂਤਰ ਆ ਬਈ। ਸੁਰਮੇ ਰੰਗਾ ਇਹਦਾ ਸਿਰ ਆ ਮਿੱਤਰੋ। ਬਾਕੀ ਬਈ ਕਬੂਤਰ 'ਚ ਜਾਨ ਜਮਾ ਅੰਨੀ ਆ ਹਨਾ, ਖੱਟੀਆਂ ਅੱਖਾਂ ਦਾ ਕਬੂਤਰ ਆ। ਤਾਂ ਬਈ ਕਾਲੀ ਨੋਕ ਆ, ਜਮਾ ਕਾਲੀ ਨਹੀਂ, ਥੋੜੀ ਲਾਲ ਜੀ ਨੋਕ ਆ। ਤੇ ਬਈ ਲੈਂਥ ਬਹੁਤ ਆ ਕਬੂਤਰ ਦੀ ਯਾਰ, ਸਾਰੇ ਕਬੂਤਰਾਂ ਨਾਲੋਂ ਅੱਡ ਦਿਖਦਾ ਖੁੱਡੇ 'ਚ ਬੈਠਾ ਆਪਣੇ ਇਹ। ਆ ਸੀ ਮਿੱਤਰੋ ਆਪਣਾ ਲੰਬਾ ਕਬੂਤਰ। ਚਲੋ ਇਹਨੂੰ ਵੀ ਛੱਡ ਦਿੰਨੇ ਆਪਾਂ ਅੰਦਰ ਮਿੱਤਰੋ। ਲਓ ਜੀ, ਆ ਗਈ ਬਈ ਲੰਬੇ ਕਬੂਤਰ ਦੀ ਕਬੂਤਰੀ। ਇਹ ਆ ਗਈ ਬਈ ਚਿੱਟੀਆਂ ਅੱਖਾਂ ਦੀ ਕਬੂਤਰੀ ਆ ਮਿੱਤਰੋ ਇਹ। ਤੇ ਇਹ ਕਬੂਤਰੀ ਬਈ ਆਂਡੇ ਨਹੀਂ ਧਰਦੀ, ਬੈਠੀ ਰਹਿੰਦੀ ਆ, ਡਲਿਆਂ ਤੇ ਬੈਠੀ ਰਹਿੰਦੀ ਆ। ਤਾਂ ਇਹਦੇ ਥੱਲੇ ਆਪਾਂ ਕਿਸੇ ਹੋਰ ਕਬੂਤਰੀ ਦੇ ਆਂਡੇ ਧਰੇ ਸੀ, ਬਹਿੰਦੇ ਤਾਂ ਹੈਗੇ ਨੇ ਪਰ ਹੁਣ 3-4 ਦਿਨਾਂ ਤੋਂ ਉੱਠ ਗਏ ਇਹ ਆਂਡਿਆਂ ਤੇ ਬੈਠਣੋਂ, ਪਰ ਇਹ ਆਪ ਪਤਾ ਨਹੀਂ ਕਦੋਂ ਆਂਡੇ ਧਰੂਗੀ। ਸੋਹਣੀ ਆ ਕਬੂਤਰੀ, ਪੂਰੀ ਘੈਂਟ ਆ ਯਾਰ ਹਨਾ। ਤਾਂ ਬਾਕੀ ਬਈ ਪਿਓਰ ਚਿੱਟੀ ਆ ਜਮਾ, ਲਾਲ ਤੇ ਚਿੱਟੀ ਨੋਕ ਆ ਤੇ ਥੋੜੇ ਥੋੜੇ ਇੱਧਰ ਛਿੰਬ ਜੇ ਨੇ ਬਈ ਧੌਣ ਤੇ। ਚਲੋ ਜੀ ਇਹਨੂੰ ਵੀ ਆਪਾਂ ਛੱਡਦੇ ਆ ਅੰਦਰ। ਲਓ ਜੀ ਇਹ ਵੀ ਗਈ। ਆ ਗਈ ਬਈ ਲਾਲ ਚੀਨੀ, ਜਿਹੜੀ ਆਪਾਂ ਟੈਂਕੀ ਤੋਂ ਫੜੀ ਸੀ। ਇਹ ਕਬੂਤਰੀ ਮਿੱਤਰੋ ਟੈਂਕੀ ਤੋਂ ਫੜੀ ਸੀਗੀ, ਕਿਸੇ ਦੇ ਘਰ ਤੇ ਬਹਿੰਦੀ ਹੁੰਦੀ ਸੀ ਤੇ ਅਵਾਰਾ ਹੋ ਰਹੀ ਸੀ ਇਹ, ਤਾਂ ਬਸ ਐਂ ਅਵਾਰਾ ਰਹਿੰਦੀ ਸੀ ਬਹੁਤ ਟਾਈਮ ਤੋਂ, ਮਹੀਨੇ ਦੋ ਮਹੀਨਿਆਂ ਤੋਂ। ਤਾਂ ਫਿਰ ਇੱਕ ਦਿਨ ਆਪਾਂ ਫੜ ਲਿਆਂਦੀ ਜਾ ਕੇ। ਕਬੂਤਰੀ ਚੰਗੀ ਆ ਬਈ ਇਹ ਵੀ, ਦੇਖਾਂਗੇ ਇਹਦੇ ਬੱਚੇ ਵੀ ਕਿਵੇਂ ਉੱਡਦੇ ਆ ਕਿਵੇਂ ਨਾ, ਆਂਡੇ ਧਰਨ ਵਾਲੀ ਇਹ ਬਸ ਥੋੜੇ ਦਿਨਾਂ ਤੱਕ। ਲਓ ਜੀ ਆਹ ਸੀ ਆਪਣੀ ਲਾਲ ਚੀਨੀ, ਇਹਨੂੰ ਵੀ ਅੰਦਰ ਛੱਡਣ ਲੱਗਿਆ ਬਈ। ਲੈ ਬਈ ਜਾ, ਆ ਲਿਆ ਚੱਕ ਕੇ ਪਿਓਰ ਚਿੱਟੀ। ਖੜ ਜਾ ਖੜ ਜਾ ਖੜ ਜਾ, ਮੈਂ ਫੜਦਾ ਇੱਕ ਮਿੰਟ। ਆ ਗਈ ਬਾਬਿਓ ਆਪਣੀ ਪਿਓਰ ਚਿੱਟੀ ਸ਼ਾਹ ਕਾਲੀਆਂ ਅੱਖਾਂ ਦੀ ਕਬੂਤਰੀ। ਬਹੁਤ ਸੋਹਣੀ ਕਬੂਤਰੀ ਆ ਤੇ ਬਹੁਤ ਚੰਗੀ ਕਬੂਤਰੀ ਆ। ਇਹਨੇ ਆਂਡੇ ਧਰੇ ਹੋਏ ਨੇ ਬਈ ਉੱਥੇ, ਪਿਛਲੀ ਵਾਰ ਇਹਨੇ ਆਂਡੇ ਧਰੇ ਸੀਗੇ ਤਾਂ ਇਹਦੇ ਆਂਡੇ ਨਾ ਖਰਾਬ ਹੋ ਗਏ ਸੀਗੇ, ਮੰਨ ਲਾ ਟੁੱਟ ਗਏ ਸੀਗੇ ਬੱਚਾ ਨਿਕਲਣ ਤੋਂ ਪਹਿਲਾਂ। ਬਸ 2 ਦਿਨ ਰਹਿੰਦੇ ਸੀ ਬੱਚਾ ਨਿਕਲਣ ਕਣੀਓ ਤੇ ਵਿੱਚ ਪਹਿਲਾਂ ਆਂਡੇ ਟੁੱਟ ਗਏ ਕਿਸੇ ਨਾ ਕਿਸੇ ਕਾਰਨ ਕਰਕੇ ਤੇ ਉੱਥੇ ਕੀੜੇ ਲੱਗ ਗਏ ਸੀਗੇ ਬਈ, ਤਾਂ ਕਰਕੇ ਆਪਾਂ ਇਹਦੇ ਬੱਚੇ ਦੇਖ ਨਹੀਂ ਸਕੇ। ਪਰ ਇਸ ਵਾਰ ਆਪਾਂ ਇਹਦੇ ਬੱਚੇ ਪੱਕਾ ਦੇਖਾਂਗੇ। ਬਹੁਤ ਚੰਗੀ ਕਬੂਤਰੀ ਆ, ਬਹੁਤ ਸੋਹਣੀ ਆ ਬਈ, ਲਾਲ ਨੋਕ ਆ, ਲਾਲ ਪੰਜੇ ਆ। ਚਲੋ ਬਈ ਆਪਾਂ ਇਹਨੂੰ ਵੀ ਅੰਦਰ ਛੱਡ ਦਿੰਨੇ ਆ। ਲੈ ਵੀ ਤੂੰ ਵੀ ਜਾ ਅੰਦਰ।
ਆਹਾ ਮਿੱਤਰੋ ਆਪਣੀ ਬਈ ਲਾਲ ਸਿਰੀ ਕਬੂਤਰੀ, ਖੱਟੀਆਂ ਅੱਖਾਂ ਦੀ ਕਬੂਤਰੀ ਆ ਬਈ। ਲਾਲ ਨੋਕ ਆ ਇਹਦੀ, ਲਾਲ ਤੇ ਕਾਲੀ ਨੋਕ ਆ, ਤੇ ਬਾਕੀ ਸਾਰੀ ਪਿਓਰ ਚਿੱਟੀ ਆ ਤੇ ਲਾਲ ਹੀ ਇਹਦੇ ਪੰਜੇ ਨੇ ਬਈ, ਬਾਕੀ ਫੁੱਲ ਵਾਈਟ ਹੈਗੀ। ਆਪਣੇ ਕੋਲੇ ਇਹਦੇ ਨਾਲ ਦਾ ਜਮਾ ਸੇਮ ਕਬੂਤਰ ਆ, ਉਹਦੇ ਨਾਲ ਇਹਦਾ ਜੋੜਾ ਲਾਵਾਂਗੇ। ਉਹ ਸਾਹਮਣੇ ਬੈਠਾਗਾ ਬਾਂਸ ਤੇ, ਤੁਹਾਨੂੰ ਬਾਅਦ ਚੋਂ ਦਿਖਾਵਾਂਗੇ ਉਹ ਵੀ। ਤਾਂ ਇਹ ਵੀ ਬਹੁਤ ਚੰਗੀ ਕਬੂਤਰੀ ਆ ਬਈ, ਇਹਨੂੰ ਵੀ ਆਪਾਂ ਅੰਦਰ ਛੱਡਦੇ ਆ। ਲੈ ਵੀ ਜਾ ਤੂੰ ਵੀ। ਹੁਣ ਕਿਹੜਾ ਲਿਆਂਦਾ ਕੀਰਤ?
ਲਾਲ ਸਿਰਾ।
ਆਏ ਹਾਏ, ਆ ਗਿਆ ਬਈ ਲਾਲ ਸਿਰਾ ਕਬੂਤਰ ਆਪਣਾ। ਮਿੱਤਰੋ ਕਬੂਤਰ ਕਿਆ ਕਬੂਤਰ ਆ ਬਈ ਯਾਰ, ਬਹੁਤ ਤਕੜਾ ਕਬੂਤਰ ਆ ਬਈ ਇਹ ਵੀ। ਇਹਦੀ ਲਾਲ ਨੋਕ ਆ ਤੇ ਇਹਦੇ ਲਾਲ ਛਿੰਬ ਨੇ ਬਈ ਸਿਰ ਤੇ ਤੇ ਧੌਣ ਤੇ। ਉਸ ਤੋਂ ਬਾਅਦ ਬਾਕੀ ਬਈ ਇਹ ਪੂਰਾ ਪਿਓਰ ਚਿੱਟਾ ਹੈਗਾ। ਤੇ ਬਾਕੀ ਜਿਹੜੀ ਇਹਦੀ ਖਾਸੀਅਤ ਆ ਉਹ ਇਹ ਆ ਬਈ ਇਹਦਾ ਪੰਜਾ ਜੁੜਿਆ ਹੋਇਆ। ਦੇਖੋ ਬਈ ਆਹ ਪੈਰ ਦੇਖੋ ਇਹਦਾ ਕਿਵੇਂ ਜੁੜਿਆ ਹੋਇਆ ਬਈ। ਨਹੀਂ ਕਬੂਤਰਾਂ ਦੇ ਪੈਰ ਸਾਰਿਆਂ ਦੇ ਅੱਡ ਅੱਡ ਹੁੰਦੇ ਨੇ, ਪਰ ਇਹਦਾ ਆਹ ਇਹਦੇ ਦੋ ਪੰਜੇ ਜਮਾਂ ਜੁੜੇ ਹੋਏ ਨੇ, ਜਿਵੇਂ ਕਈ ਬੰਦਿਆਂ ਦੀਆਂ ਉਂਗਲਾਂ ਜੁੜੀਆਂ ਹੁੰਦੀਆਂ ਨੇ ਨਾ, ਉਵੇਂ ਜੁੜਿਆ ਹੋਇਆ। ਤਾਂ ਬਈ ਆਹ ਕਬੂਤਰ ਦੇ ਬੱਚੇ ਲੈਣੇ ਆ ਆਪਾਂ ਹੁਣ। ਇਹ ਉਹ ਲਾਲ ਚੀਨੀ ਨਾਲ ਕਬੂਤਰੀ ਨਾਲ ਲਾਇਆ ਹੋਇਆ ਜਿਹੜੀ ਟੈਂਕੀ ਤੋਂ ਫੜੀ ਸੀ, ਤਾਂ ਥੋੜੇ ਦਿਨਾਂ ਤੱਕ ਆਂਡੇ ਧਰ ਲੈਣਗੇ ਜੋੜੀ। ਕਬੂਤਰ ਬਹੁਤ ਚੰਗਾ ਮਿੱਤਰੋ, ਇਹਨੂੰ ਵੀ ਆਪਾਂ ਜਾਲ 'ਚ ਛੱਡਦੇ ਆ। ਲਓ ਜੀ ਆ ਗਿਆ ਬਾਬਿਓ ਲਾਲ ਸਿਰਾ ਕਬੂਤਰ। ਪਹਿਲਾਂ ਲਾਲ ਸਿਰੀ ਕਬੂਤਰੀ ਗਈ ਸੀਗੀ, ਆ ਲਾਲ ਸਿਰਾ ਕਬੂਤਰ ਆ, ਲਾਲ ਅੱਖਾਂ ਦਾ ਬਈ ਇਹ, ਜਮਾ ਖੱਟੀਆਂ ਅੱਖਾਂ ਨਹੀਂ, ਲਾਲ ਅੱਖਾਂ ਨੇ। ਤੇ ਬਾਕੀ ਬਈ ਇਹ ਪਿਓਰ ਚਿੱਟਾ ਤੇ ਕਿਤੇ ਕਿਤੇ ਇਹਦੇ ਛਿੰਬ ਨੇ ਬਈ ਰੱਤੇ ਜੇ ਹਨਾ, ਲਾਲ ਜੇ। ਤਾਂ ਮਿੱਤਰੋ ਕਬੂਤਰ ਇਹ ਗਿਫਟ ਆਇਆ ਸੀ ਆਪਾਂ ਨੂੰ, ਕਬੂਤਰ ਇਹ ਵੀ ਚੰਗਾ ਗਾ। ਇਹ ਆਪਾਂ ਲਾਲ ਸਿਰੀ ਕਬੂਤਰੀ ਨਾਲ ਲਾਵਾਂਗੇ ਜਿਹੜੀ ਮੈਂ ਤੁਹਾਨੂੰ ਦਿਖਾ ਕੇ ਹਟਿਆ ਬਈ। ਲਓ ਜੀ ਆ ਗਈ ਬਾਬਿਓ ਕਾਲ ਸਿਰੀ ਕਬੂਤਰੀ ਆਪਣੀ ਤੇ ਲਾਲ ਕਬੂਤਰ ਜੋੜੀ ਆ ਬਈ ਇਹਨਾਂ ਦੀ ਦੋਨਾਂ ਦੀ। ਤਾਂ ਮਿੱਤਰੋ ਤੁਹਾਨੂੰ ਕੱਲਾ ਕੱਲਾ ਕਰਕੇ ਦਿਖਾ ਦੇਣਾ। ਕਿਰਤੇ ਫੜੀ ਇੱਕ ਵਾਰੀ ਕਬੂਤਰ ਫੜ ਲੈ, ਕਬੂਤਰ ਫੜ ਲੈ ਥੱਲੋਂ, ਇਹਨੂੰ ਛੱਡ ਦੇ, ਆ ਲੈ ਫੜ। ਲਓ ਜੀ ਆਹਾ ਬਈ ਆਪਣੀ ਕਾਲ ਸਿਰੀ ਕਬੂਤਰੀ, ਬਹੁਤ ਸੋਹਣੀ ਕਬੂਤਰੀ ਆ ਬਈ, ਚਿੱਟੀਆਂ ਅੱਖਾਂ ਦੀ ਕਬੂਤਰੀ ਆ ਬਾਬੇ, ਉਹ ਕਾਲੀ ਨੋਕ ਆ, ਜਮਾ ਸ਼ਾਹ ਕਾਲੀ ਨੋਕ ਆ ਤੇ ਕਾਲੀ ਪੂਛ ਆ, ਕਾਲੇ ਜਮਾ ਸ਼ਾਹ ਕਾਲੇ ਇਹਦੇ ਪੰਜੇ ਨੇ। ਬਹੁਤ ਸੋਹਣੀ ਕਬੂਤਰੀ ਆ, ਬਹੁਤ ਚੰਗੀ ਕਬੂਤਰੀ ਆ। ਤੇ ਇਹਦੇ ਬੱਚੇ ਵੀ ਹੁਣ ਆਪਾਂ ਲਈ ਜਾਂਦੇ ਆ ਬਾਬੇ, ਉਹ ਨਾਲੇ ਦੇਖਾਂਗੇ ਕਿਵੇਂ ਉੱਡਦੇ ਆ ਕਿਵੇਂ ਨਾ, ਪਰ ਕਬੂਤਰੀ ਬਹੁਤ ਚੰਗੀ ਆ। ਤੇ ਬਈ ਆਹ ਇਹਦਾ ਕਬੂਤਰ ਆ ਬਈ, ਦੇਖੋ ਲਾਲ, ਇਹ ਆਹਾ ਬਈ ਇਹਦਾ ਕਬੂਤਰ ਆ, ਚਿੱਟੀਆਂ ਅੱਖਾਂ ਦਾ ਕਬੂਤਰ ਆ ਬਈ, ਲਾਲ ਇਹਦੀ ਨੋਕ ਆ, ਲਾਲ ਇਹਦੇ ਪੰਜੇ ਨੇ। ਤਾਂ ਦੋਨਾਂ ਦੀ ਜੋੜੀ ਬਾਹਲੀ ਘੈਂਟ ਆ ਗਈ। ਬੱਚੇ ਦੇਖਾਂਗੇ ਕਿਵੇਂ ਉੱਡਦੇ ਆ ਕਿਵੇਂ ਨਹੀਂ, ਪਰ ਜੋੜੀ ਬਹੁਤ ਜ਼ਿਆਦਾ ਸੋਹਣੀ ਆ। ਤੇ ਆਪਣੇ ਸਾਰੇ ਸਬਸਕ੍ਰਾਈਬਰਾਂ ਨੇ ਕਿਹਾ ਸੀ ਵੀ ਆਹ ਕਬੂਤਰ ਦੀ ਜੋੜੀ ਕਾਲਸਰੀ ਨਾਲ ਲਾਇਓ, ਤੇ ਆਪਾਂ ਉਵੇਂ ਹੀ ਲਾਈ ਸੀ ਇਹ। ਲਓ ਜੀ ਆਪਾਂ ਛੱਡਤਾ ਇਹ ਵੀ। ਹੁਣ ਦਿਖਾਉਣ ਲੱਗਿਆ ਬਾਬਿਓ ਤੁਹਾਨੂੰ ਆਪਾਂ ਕਮਾਂਡਲੀ ਕਬੂਤਰੀ ਆਪਣੀ। ਇਹ ਆ ਗਈ ਬਈ, ਆ ਗਈ ਆਪਣੀ ਕਮਾਂਡਲੀ ਕਬੂਤਰੀ, ਲਾਲ ਨੋਕ, ਇੱਕ ਅੱਖ ਚਿੱਟੀ ਤੇ ਦੂਜੀ ਅੱਖ ਬਈ ਕਾਲੀ। ਦੇਖੋ ਬਈ ਆਹ ਅੱਖ ਬਾਬੇ ਇਹਦੀ ਕਾਲੀ ਆ ਤੇ ਇਧਰਲੀ ਅੱਖ ਚਿੱਟੀ ਆ। ਤਾਂ ਕਬੂਤਰੀ ਬਹੁਤ ਚੰਗੀ ਆ, ਇਹ ਬਹੁਤ ਗਰਮ ਕਬੂਤਰੀ ਆ। ਬੱਚਾ ਇਹਦਾ ਬਹੁਤ ਉੱਡਦਾ, ਡੱਬਾ ਬੱਚਾ ਕਢਾਇਆ ਸੀ ਆਪਾਂ ਇਹ ਤੋਂ, ਪਹਿਲੀ ਵਾਰ ਉੱਡਿਆ, ਥੋੜੇ ਦਿਨਾਂ ਦਾ ਹੀ ਸੀ ਹਲੇ ਤੇ ਪਹਿਲੀ ਵਾਰ ਉੱਡਿਆ, ਬਹੁਤ ਸੋਹਣਾ ਉੱਡਿਆ, ਬੰਦ ਲੱਗ ਗਿਆ ਸੀ ਜਮਾ, ਅੱਧਾ ਘੰਟਾ ਉੱਡਿਆ ਪਰ ਉਹ ਟੱਪ ਗਿਆ ਸੀ ਬਈ ਉਹ। ਤਾਂ ਇਹਨੂੰ ਵੀ ਅੰਦਰ ਛੱਡ ਦਿੰਨੇ ਆ ਬਈ। ਲਓ ਜੀ, ਆ ਗਈ ਅੰਦਰ। ਤੇ ਆਹ ਆ ਗਿਆ ਬਈ ਕਮਾਂਡਲੀ ਕਬੂਤਰੀ ਦਾ ਕਬੂਤਰ, ਜਿਹੜੀ ਤੁਹਾਨੂੰ ਹੁਣੀ ਕਮਾਂਡਲੀ ਦਿਖਾ ਕੇ ਹਟਿਆ, ਉਹਦਾ ਕਬੂਤਰ ਆ ਬਈ ਇਹ। ਤੇ ਇਹ ਵੀ ਬਈ ਖੱਟੀਆਂ ਅੱਖਾਂ ਦਾ ਕਬੂਤਰ ਆ, ਲਾਲ ਤੇ ਕਾਲੀ ਨੋਕ ਦਾਗਾ ਤੇ ਲਾਲ ਇਹਦੇ ਪੰਜੇ ਨੇ। ਤੇ ਆ ਵੱਡਾ ਕਬੂਤਰ ਆਪਣਾ ਆ, ਆਪਣੇ ਕੋਲੇ ਸਭ ਤੋਂ ਪਹਿਲਾਂ ਦਾ ਤੇ ਸਭ ਤੋਂ ਪੁਰਾਣਾ ਉੱਡਦਾ ਆਪਣੇ ਕੋਲੇ, ਤਾਂ ਵਧੀਆ ਉੱਡਦਾ ਬਈ ਕਬੂਤਰ ਇਹ, ਚੰਗਾ ਉੱਡਦਾਗਾ। ਚਲੋ ਬਈ ਇਹਨੂੰ ਵੀ ਆਪਾਂ ਅੰਦਰ ਛੱਡ ਦਿੰਨੇ ਆ ਆਪਣੇ। ਲਓ ਜੀ ਜਾਓ। ਇਹ ਹੁਣ ਬਈ ਤੁਹਾਨੂੰ ਦਿਖਾਉਣ ਲੱਗੇ ਆਪਾਂ ਠੱਲ ਵਾਲਾ ਕਬੂਤਰ ਆਪਣਾ। ਆਹ ਕਬੂਤਰ ਆ ਬਈ, ਲਾਲ ਅੱਖਾਂ ਦਾ ਹੈਗਾ, ਖੱਟੀ ਤੇ ਲਾਲ ਅੱਖਾਂ ਦਾ ਹੈਗਾ। ਤੇ ਬਈ ਇਹਦੀ ਵੀ ਚੁੰਝ ਅੱਧੀ ਕਾਲੀ ਅੱਧੀ ਲਾਲ ਆ, ਬਾਕੀ ਬਈ ਇਹ ਸਾਰਾ ਪਿਓਰ ਚਿੱਟਾ ਗਾ। ਤਾਂ ਇਹਦੇ ਪੰਜੇ ਵੀ ਇਹਦੇ ਬਈ ਥੋੜੇ ਥੋੜੇ ਲਾਲੀ ਚ ਨੇ। ਆਹ ਦੇਖੋ, ਆਹਾ ਬਈ ਇਹਦੇ ਠੱਲ ਆ ਗਈ, ਪੁਰਾਣੀ ਪਈ ਹੋਈ ਆ ਪਿੱਛੋਂ ਦੀ ਜਿੱਥੋਂ ਲਿਆਂਦਾ ਸੀ ਆਪਾਂ। ਤਾਂ ਕਬੂਤਰ ਬਈ ਇਹ ਵੀ ਚੰਗਾ ਹੈਗਾ। ਤਾਂ ਇਹ ਕਬੂਤਰ ਉਹ ਸ਼ਾਹ ਅੱਖਾਂ ਵਾਲੀਆਂ ਨਾਲ ਲੱਗਿਆ ਹੋਇਆ, ਜਿਹੜੀ ਪਿਓਰ ਚਿੱਟੀ ਸੀਗੀ, ਕਾਲੀਆਂ ਅੱਖਾਂ ਦੀ ਕਬੂਤਰੀ ਦਿਖਾਈ ਸੀ ਤੁਹਾਨੂੰ, ਜਿਹਦੇ ਆਂਡਿਆਂ ਤੇ ਕੀੜੇ ਲੱਗ ਗਏ ਸੀ, ਉਹ ਕਬੂਤਰੀ ਦਾ ਕਬੂਤਰ ਆ ਬਈ ਇਹ। ਤਾਂ ਕਬੂਤਰ ਬਹੁਤ ਚੰਗਾ ਗਾ ਮਿੱਤਰੋ। ਚਲੋ ਬਈ ਆਪਾਂ ਇਹਨੂੰ ਵੀ ਅੰਦਰ ਛੱਡਣ ਲੱਗੇ ਆ। ਲੈ ਵੀ ਤੂੰ ਵੀ ਜਾ। ਲਓ ਜੀ, ਤੇ ਮਿੱਤਰੋ ਹੁਣ ਆ ਗਿਆ ਬਈ ਜਿਹੜੀ ਮੈਂ ਤੁਹਾਨੂੰ ਕਮਾਂਡਲੀ ਦੀ ਜੋੜੀ ਦਿਖਾ ਕੇ ਹਟਿਆਂਗਾ, ਉਹਨਾਂ ਦਾ ਬੱਚਾ ਇਹ। ਤਾਂ ਬਈ ਪਿਓਰ ਚਿੱਟਾ ਬੱਚਾ ਗਾ, ਪੀਲੀਆਂ ਅੱਖਾਂ ਦਾ ਬੱਚਾ, ਇਹਦੀਆਂ ਅੱਖਾਂ ਪੀਲੀਆਂ ਨੇ, ਖੱਟੀਆਂ ਨਹੀਂ ਹੈਗੀਆਂ। ਤਾਂ ਬੱਚਾ ਬਈ ਹਜੇ ਇਹ ਠੀਕ ਠਾਕ ਉੱਡਦਾ ਗਾ, ਬਾਹਲਾ ਨਹੀਂ ਉੱਡਦਾ ਹੈਗਾ, ਮਤਲਬ ਬਹਿ ਜਾਂਦਾ ਗਾ। ਤਾਂ ਕੋਈ ਨਹੀਂ, ਕਿਉਂਕਿ ਇਹਦੀਆਂ ਦੋ ਤਿੰਨ ਵਾਰੀ ਉੱਡਿਆ ਗਾ ਇਹ, ਚਾਰ ਵਾਰੀ ਉੱਡਿਆ ਹੋਣਾ ਵੱਧ ਤੋਂ ਵੱਧ, ਪਰ ਹੌਲੀ ਹੌਲੀ ਉੱਡਣ ਲੱਗ ਜੂ ਇਹ, ਚੰਗਾ ਉੱਡੂਆ, ਕਿਉਂਕਿ ਇਹਦਾ ਭਾਈ ਸੀ ਜਿਹੜਾ ਡੱਬਾ, ਬਹੁਤ ਸੋਹਣਾ ਉੱਡਿਆ ਸੀ ਉਹ ਪਹਿਲੀ ਵਾਰ 'ਚ। ਲਓ ਜੀ, ਆ ਵੀ ਗਿਆ ਅੰਦਰ। ਹੁਣ ਮਿੱਤਰੋ ਤੁਹਾਨੂੰ ਦਿਖਾਉਣ ਲੱਗਿਆ ਬਈ ਆਪਾਂ, ਆਹ ਰਹਿ ਗਏ ਚਾਰ ਕੁ ਕਬੂਤਰ, ਇੱਕ ਆਹ ਰਹਿ ਗਿਆ ਤੇ ਤਿੰਨ ਕੁ ਉਹ ਬੈਠੇ ਨੇ ਬਸ। ਹੁਣ ਦਿਖਾ ਦਿੰਦਾ ਤੁਹਾਨੂੰ ਫਟਾਫਟ। ਤੇ ਆਹ ਆ ਗਿਆ ਬਈ, ਇਹਨੂੰ ਕਹਿੰਦੇ ਸੀ ਬਈ ਲਕਵਾ ਹੋ ਰਿਹਾਗਾ। ਤਾਂ ਬਈ ਕਈ ਭਾਈਆਂ ਨੇ ਕਮੈਂਟ ਕੀਤੇ ਬਈ ਇਹਦਾ ਲਕਵਾ ਪੱਕ ਰਿਹਾਗਾ, ਵੀ ਹੁਣ ਕੋਈ ਡਰ ਨਹੀਂ ਹੈਗਾ। ਤਾਂ ਵਾਕਈ ਬਈ ਇਹ ਪਹਿਲਾਂ ਨਾਲੋਂ ਬਹੁਤ ਠੀਕ ਆ। ਜਦੋਂ ਕੱਲ ਕਬੂਤਰ ਉਡਾਏ ਸੀ ਤਾਂ ਇਹ ਥੋੜਾ ਟਾਈਮ ਉੱਡਿਆ ਸੀ, 15-20 ਮਿੰਟ, ਫਿਰ ਬਹਿ ਗਿਆ ਸੀ, ਪਰ ਬਹੁਤ ਵਧੀਆ ਉੱਡ ਗਿਆ ਸੀ। ਪਹਿਲੇ ਦਿਨ ਤਾਂ ਇਹ ਉਹ ਗੇੜੇ ਖਾ ਕੇ ਹੀ ਡਿੱਗ ਪਿਆ ਸੀ ਗੋਲ ਗੋਲ। ਆਪਾਂ ਦੇਖਦੇ ਹਾਂ ਜੇ ਠੀਕ ਹੋ ਗਿਆ, ਮਤਲਬ ਵਧੀਆ ਉੱਡ ਗਿਆ, ਫਿਰ ਤਾਂ ਆਪਾਂ ਇਹਨੂੰ ਉਡਾਰੀਆਂ 'ਚ ਪਾ ਦਾਂਗੇ, ਨਹੀਂ ਆਪਾਂ ਇਹਨੂੰ ਬੱਚਿਆਂ 'ਚ ਪਾ ਦਾਂਗੇ। ਚਲੋ ਬਈ ਆਪਾਂ ਇਹਨੂੰ ਵੀ ਅੰਦਰ ਛੱਡ ਦਿੰਨੇ ਆ। ਲੈ ਬਈ ਤੂੰ ਵੀ ਜਾ ਅੰਦਰ। ਆਹਾ ਬਈ ਗਾਨੀ ਵਾਲਾ ਕਬੂਤਰ, ਜਿਹੜੀ ਪਹਿਲਾਂ ਤੁਹਾਨੂੰ ਗਾਨੀ ਵਾਲੀ ਕਬੂਤਰੀ ਦਿਖਾ ਕੇ ਹਟਿਆ, ਕਾਲੀ, ਉਹਦੀ ਅੱਖ ਆ ਗਈ, ਪੱਥਰ ਰੰਗੀ ਅੱਖ ਆ ਜਿਹਦੀ, ਤੇ ਉਹਦਾ ਕਬੂਤਰ ਆ। ਤੇ ਉਹਦੀ ਤਾਂ ਕਾਲੀ ਤੇ ਪੱਥਰ ਰੰਗੀ ਅੱਖ ਆ, ਇਹਦੀ ਅੱਧੀ ਕਾਲੀ ਆ ਅੱਧੀ ਚਿੱਟੀ ਆ, ਇਹਦੀਆਂ ਅੱਖਾਂ ਆਏ ਨੇ। ਤੇ ਇਹਦੀ ਇੱਧਰਲੀ ਅੱਖ ਵੀ ਬਈ ਆਈ ਆ। ਬਹੁਤ ਚੰਗਾ ਕਬੂਤਰ ਆ ਬਈ ਇਹ ਵੀ, ਜਿੰਨੀ ਅੱਗ ਕਬੂਤਰੀ ਆ ਓਨਾ ਹੀ ਅੱਗ ਕਬੂਤਰ ਆ। ਦੋਨਾਂ ਦੇ ਬੱਚੇ ਬਾਹਲੇ ਸਿਰਾ ਉੱਡਦੇ ਨੇ ਬਈ, ਬਹੁਤ ਬਸ ਗੱਲਾਂ ਹੀ ਛੱਡਦੇ ਯਾਰ ਹਨਾ। ਤਾਂ ਬਈ ਲਾਲ ਜਮਾਂ ਨੋਕ ਆ, ਲਾਲ ਪੰਜੇ ਨੇ, ਪਿਓਰ ਚਿੱਟੇ ਨੇ ਬਈ ਦੋਨੇ। ਤਾਂ ਇਹਨਾਂ ਦੀਆਂ ਅੱਖਾਂ ਆਪਣੇ ਸਾਰੇ ਕਬੂਤਰਾਂ ਨਾਲੋਂ ਅਲੱਗ ਅੱਖਾਂ ਨੇ ਇਹਨਾਂ ਦੀਆਂ।
ਤਾਂ ਬਈ ਇਹਨੂੰ ਵੀ ਆਪਾਂ ਅੰਦਰ ਛੱਡ ਦਿੰਨੇ ਆ। ਲਓ ਜੀ, ਇਹ ਵੀ ਗਿਆ। ਇਹ ਹੁਣ ਬਈ ਤੁਹਾਨੂੰ ਦਿਖਾਉਣ ਲੱਗਿਆ ਬਈ ਆਪਾਂ ਇਹ ਆ ਬੱਚਾ ਬਈ, ਇਹ ਬੱਚਾ ਵੀ ਆਪਾਂ ਹੁਣ ਨਵੇਂ ਹੀ ਲਿਆਂਦਾ ਸੀਗਾ। ਸੁਰਮੇ ਰੰਗੀ ਧੌਣ ਵਾਲਾ ਬੱਚਾ ਬਈ ਇਹ, ਕਾਲੀ ਨੋਕ ਹੈ ਇਹਦੀ, ਚਿੱਟੀਆਂ ਅੱਖਾਂ ਨੇ। ਤੇ ਇਹ ਬੱਚੇ ਨੂੰ ਆਪਾਂ ਹਜੇ ਉਡਾਉਣਾਗਾ, ਇਹਦੀ ਉਡਾਰੀ ਆਪਾਂ ਦੇਖਣੀ ਆ। ਇਹਨੂੰ ਦੋ ਚਾਰ ਵਾਰੀ ਜਾਲ 'ਚ ਹੋਰ ਪਾ ਕੇ ਫਿਰ ਆਪਾਂ 2-3 ਦਿਨਾਂ ਤੱਕ ਇਹਨੂੰ ਉਡਾਵਾਂਗੇ ਤੇ ਦੇਖਾਂਗੇ ਨਾਲੇ ਕਿਵੇਂ ਉੱਡਦਾ। ਚਲੋ ਬਈ ਆਪਾਂ ਇਹਨੂੰ ਵੀ ਅੰਦਰ ਛੱਡਣ ਲੱਗੇ ਆ ਮਿੱਤਰੋ। ਲੈ ਬਈ ਤੂੰ ਵੀ ਜਾ ਅੰਦਰ। ਹੁਣ ਰਹਿ ਗਏ ਆਪਣੇ ਕੋਲੇ ਦੋ, ਉਹ ਬੈਠੇ ਇੱਕ, ਆਹ ਬੈਠਾ, ਤਿੰਨ ਕਬੂਤਰ ਬਈ ਟੋਟਲ। ਆ ਆਪਣੀ ਬਈ ਪੁਰਾਣੀ ਕਬੂਤਰੀ ਹੈ ਮਿੱਤਰੋ, ਜਦੋਂ ਆਪਣੇ ਉਧਰਲੇ ਖੁੱਡੇ 'ਚ ਕਬੂਤਰ ਹੁੰਦੇ ਸੀ ਉਦੋਂ ਦੀ ਕਬੂਤਰੀ ਹੈ ਇਹ। ਪਿਓਰ ਚਿੱਟੀ ਕਬੂਤਰੀ ਹੈ ਬਈ, ਜਮਾ ਖੱਟੀਆਂ ਅੱਖਾਂ ਦੀ ਕਬੂਤਰੀ ਆ। ਜਿਹੜਾ ਬਈ ਮੈਂ ਕਬੂਤਰ ਟ੍ਰੇਨਡ ਕੀਤਾ ਸੀ ਆਪਦੇ ਹੱਥ ਤੇ ਤੇ ਆਪਦੇ ਮੋਟਰਸਾਈਕਲ ਦੇ ਨਾਲ, ਹਨਾ, ਮੇਰੇ ਮੋਟਰਸਾਈਕਲ ਦੇ ਨਾਲ ਉੱਡਦਾ ਹੁੰਦਾ ਸੀ, ਤਾਂ ਬਈ ਉਹ ਕਬੂਤਰ ਦੀ ਮਾਂ ਇਹ। ਇਹ ਬਾਜ ਦੀ ਮਾਂ ਬਈ, ਜਿਹੜਾ ਹੈਂਡ ਟੇਮ ਕਬੂਤਰ ਸੀ ਮੇਰਾ ਬਾਜ, ਉਹਦੀ ਮਾਂ ਬਈ ਇਹ। ਇਹ ਕਿਸੇ ਕਬੂਤਰ ਨਾਲ ਨਹੀਂ ਲੱਗੀ ਹੋਈ ਹੁਣ। ਤਾਂ ਚਲੋ ਬਈ ਆਪਾਂ ਇਹਨੂੰ ਵੀ ਛੱਡ ਦਿੰਨੇ ਆ। ਜਿਹੜਾ ਹੁਣ ਕਮਾਂਡਲੀ ਕਬੂਤਰੀ ਦਾ ਕਬੂਤਰ ਆ ਨਾ ਪਿਓਰ ਚਿੱਟਾ, ਉਹ ਕਬੂਤਰ ਲੱਗਿਆ ਹੋਇਆ ਸੀ ਪਹਿਲਾਂ ਇਹਦੇ ਨਾਲ। ਲਓ ਜੀ, ਆਪਾਂ ਆ ਵੀ ਬੰਦ ਕਰਤਾ। ਤੇ ਆ ਆ ਗਿਆ ਬਈ, ਇਹ ਵੀ ਨਵਾਂ ਕਬੂਤਰ ਲਿਆਂਦਾ ਹੁਣ ਥੋੜੇ ਦਿਨ ਪਹਿਲਾਂ ਗਿਫਟ ਆਇਆ ਸੀਗਾ। ਆਹ ਕਬੂਤਰ ਦਾ ਆਪਾਂ ਨੂੰ ਹਲੇ ਇੰਨਾ ਨਹੀਂ ਪਤਾ, ਪਰ ਇਹ ਕਬੂਤਰ ਆ ਬਈ ਕਾਲੀ ਨੋਕ ਦਾ, ਖੱਟੀਆਂ ਅੱਖਾਂ ਦਾ ਕਬੂਤਰ ਆ, ਪਿਓਰ ਚਿੱਟਾ। ਚਲੋ ਬਈ ਇਹਨੂੰ ਵੀ ਆਪਾਂ ਅੰਦਰ ਛੱਡ ਦਿੰਨੇ ਆ। ਲੈ ਬਈ ਜਾ, ਚੱਕ ਬਈ। ਹੁਣ ਮਿੱਤਰੋ ਵਾਰੀ ਆ ਬਈ ਆਪਣੇ ਆਖਰੀ ਕਬੂਤਰ ਦੀ। ਬਾਬਿਓ ਆਹ ਆ ਗਿਆ ਬਈ ਆਪਣਾ ਆਖਰੀ ਕਬੂਤਰ ਬਈ, ਪਿਓਰ ਚਿੱਟਾ ਖੱਟੀਆਂ ਅੱਖਾਂ ਦਾ ਕਬੂਤਰ ਆ, ਛੋਟੀ ਜਿਹੀ ਇਹਦੀ ਨੋਕ ਆ। ਤਾਂ ਬਈ ਕਬੂਤਰ ਦੀ ਤੁਸੀਂ ਨੋਕ ਦੇਖੋ ਬਈ, ਪਹਿਲਾਂ ਤਾਂ ਦੇਖੋ ਮੁੰਡਿਓ ਕਿਆ ਨੋਕ ਆ ਯਾਰ, ਬਹੁਤ ਘੈਂਟ ਨਸਲ ਦਾ ਕਬੂਤਰ ਆ ਬਈ ਇਹ। ਤਾਂ ਬਹੁਤ ਸੋਹਣੀ ਚੁੰਝ ਆ ਇਹਦੀ ਯਾਰ, ਸਾਰੇ ਕਬੂਤਰਾਂ ਨਾਲੋਂ ਛੋਟੀ ਚੁੰਝ ਆ ਇਹਦੀ। ਤੁਹਾਨੂੰ ਉਹੀ ਵੀਡੀਓ 'ਚ ਹੀ ਦਿਖਦੀ ਹੋਣੀ, ਉਹੀ ਪਤਾ ਲੱਗਦਾ ਹੋਊਗਾ, ਜਮਾਂ ਗਿਟਕੀ ਜੀ ਆ, ਨਿੱਕੀ ਜੀ। ਤਾਂ ਬਾਕੀ ਬਈ ਇਹ ਪਿਓਰ ਚਿੱਟਾ ਹੈਗਾ, ਤਾਂ ਬਈ ਕਾਲੇ ਪੰਜੇ ਨੇ ਇਹਦੇ, ਤੇ ਬਈ ਲਾਲ ਤੇ ਕਾਲੀ ਇਹਦੀ ਨੋਕ ਆ। ਚਲੋ ਜੀ ਆਪਾਂ ਇਹਨੂੰ ਵੀ ਛੱਡਣ ਲੱਗਿਆ ਬਈ। ਆਹ ਸੀ ਆਪਣਾ ਲਾਸਟ ਕਬੂਤਰ ਮਿੱਤਰੋ। ਲਓ ਜੀ ਇਹਨੂੰ ਵੀ ਛੱਡਦੇ ਆਂ ਆਪਾਂ ਅੰਦਰ ਆਪਣੇ ਕਬੂਤਰਾਂ ਦੇ। ਲਓ ਜੀ, ਚਲੋ ਬਈ ਹੁਣ ਆਪਾਂ ਇਹਨਾਂ ਦਾ ਗੇਟ ਖੋਲ ਦਿੰਨੇ ਆ। ਸਾਰੇ ਕਬੂਤਰ ਅੰਦਰ ਤੰਗ ਹੋਈ ਜਾਂਦੇ ਨੇ, ਹੁਣ ਕੱਲਾ ਕੱਲਾ ਕਰਕੇ ਵਗ ਜਾਣਗੇ ਬਾਹਰ। ਆ ਜਾਓ ਬਈ।
ਕਬੂਤਰ ਤਾਂ ਬਈ ਤੁਹਾਨੂੰ ਸਾਰੇ ਦਿਖਾਤੇ ਆਪਾਂ ਅੱਜ। ਹੁਣ ਬਈ ਤੁਸੀਂ ਇਹ ਦੱਸਣਾਗਾ, ਕਮੈਂਟ ਤੁਸੀਂ ਇਹ ਤਰੀਕੇ ਨਾਲ ਕਰਨਾ, ਜਿੰਨੇ ਵੀ ਤੁਹਾਨੂੰ ਸਾਰੇ ਕਬੂਤਰ ਦਿਖਾਏ ਨੇ, ਜਿੰਨੇ ਵੀ ਦਿਖਾਏ ਨੇ ਆਪਣੇ ਜਿੰਨੇ ਵੀ ਕਬੂਤਰ ਨੇ, ਤੁਸੀਂ ਸਾਰਿਆਂ ਚੋਂ ਇੱਕ ਇੱਕ ਕਬੂਤਰ ਸਿਲੈਕਟ ਕਰਨਾਗਾ। ਮਤਲਬ ਕਿ ਇੱਕ ਬੰਦੇ ਨੇ ਇੱਕ ਕਬੂਤਰ ਦੱਸਣਾਗਾ ਵੀ ਮੈਨੂੰ ਆਹ ਸਾਰੇ ਕਬੂਤਰਾਂ ਚੋਂ ਮੈਨੂੰ ਆਹ ਕਬੂਤਰ ਘੈਂਟ ਲੱਗਿਆ। ਤਾਂ ਵੀ ਤੁਸੀਂ ਸਾਰੇ ਇੱਕ ਇੱਕ ਕਬੂਤਰ ਦੱਸਿਓ, ਤੁਹਾਨੂੰ ਕਿਹੜਾ ਕਿਹੜਾ, ਕਿਹਨੂੰ ਕਿਹਨੂੰ ਕਿਹੜਾ ਕਿਹੜਾ ਵਧੀਆ ਲੱਗਿਆ, ਆਹ ਗੱਲ ਜ਼ਰੂਰ ਦੱਸਿਓ ਬਈ ਕਮੈਂਟ ਕਰਕੇ। ਲਓ ਜੀ, ਇੱਧਰ ਬਈ ਸਾਰੇ ਜਾਨਵਰਾਂ ਨੇ ਦਾਣਾ ਪਾਣੀ ਖਾ ਲਿਆ, ਬਸ ਘਰੋਂ ਘਰੀ ਜਾਣ ਦੀ ਵਾਰੀ ਆ। ਤੇ ਬਈ ਕਿਵੇਂ ਲੱਗੇ ਤੁਹਾਨੂੰ ਆਪਣੇ ਕਬੂਤਰ ਸਾਰੇ ਜਾਣੇ ਬਈ ਕਮੈਂਟ ਕਰਕੇ ਜ਼ਰੂਰ ਦੱਸਿਓ, ਤੇ ਆਹ ਗੱਲ ਜ਼ਰੂਰ ਦੱਸਿਓ ਕਿਹੜਾ ਕਬੂਤਰ ਕਿਹੜੇ ਨੂੰ ਵਧੀਆ ਲੱਗਿਆ। ਤਾਂ ਬਈ ਆਹ ਸੀ ਆਪਣੀ ਅੱਜ ਦੀ ਵੀਡੀਓ। ਵੀਡੀਓ ਸੋਹਣੀ ਲੱਗੀ ਹੋਵੇ ਤਾਂ ਬਈ ਲਾਈਕ ਕਰ ਲਿਓ, ਚੈਨਲ ਸਬਸਕ੍ਰਾਈਬ ਕਰ ਲਿਓ। ਮਿਲਦੇ ਆ ਨਵੀਂ ਵੀਡੀਓ 'ਚ ਨਵੇਂ ਟੌਪਿਕ ਤੇ। ਰੱਬ ਰਾਖਾ ਜੱਟੋ।